ਹੋਇਆ ਕੀ ਸੀਗਾ ਰਾਤ?
ਜਦ ਖੜਾਕਾ ਹੋਇਆ ਤੇ ਕਾਰੀਗਰ ਨੇ ਮੇਰੇ ਬੇਟੇ ਨੂੰ ਬੁਲਾਇਆ, ਉਹ ਕਹਿੰਦਾ ਵੀ ਭਾਜੀ ਤੁਸੀਂ ਬਾਹਰ ਆਓ, ਆਪਣਾ ਸ਼ਟਰ ਤੋੜਦਾ ਕੋਈ। ਫਿਰ 112 ਨੰਬਰ ਤੇ ਵੀ ਕੀਤਾ, 100 ਨੰਬਰ ਵਾਲਿਆਂ ਨੇ ਤਾਂ ਕੋਈ ਕਾਰਵਾਈ ਨਹੀਂ।
ਕੰਟਰੋਲ ਰੂਮ ਤੇ ਫੋਨ ਕੀਤਾ? ਜਾਂ ਤਾਂ ਹੋਇਆ ਜੇ ਤੁਹਾਡੇ ਬੰਦੇ ਨੇ ਰੋਲਾ ਪਾਇਆ, ਤੁਹਾਡਾ ਮੁੰਡਾ ਚਲਾ ਗਿਆ।
ਹਾਂ, ਜੇ ਸਾਡਾ ਕਾਰੀਗਰ ਉਹਦੇ ਨਾਲ ਨਾ ਜਾਂਦਾ, ਉਹਦੇ ਤੇ ਵਾਰ ਕਰਤਾ ਸੀ, ਕਿਉਂਕਿ ਉਹਨਾਂ ਕੋਲ ਦਾਤ ਸੀ, ਵੱਡੇ ਵੱਡੇ ਰਾਡਾਂ ਸੀ।
ਹਾਂ, ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦੇਣਾ ਸੀ ਲੁਟੇਰਿਆਂ ਨੇ ਜੇ ਮੁੰਡਾ ਬਾਹਰ ਹੈ।
ਹਾਂਜੀ,
ਪੁਲਿਸ ਤਾਂ ਵੀ ਲੇਟ ਸੀ।
ਪੁਲਿਸ ਇੱਕ ਘੰਟਾ ਜੀ, ਫੋਨ ਕਰਨ ਤੋਂ ਬਾਵਜੂਦ ਵੀ ਪੁਲਿਸ ਨੇ ਫੋਨ ਚੱਕਿਆ ਨਹੀਂ, ਆਈ ਨਹੀਂ।
ਤੁਹਾਡੇ ਮੁੰਡੇ ਤੇ ਜਾਂ ਤੁਹਾਡੇ ਉਹ ਬੰਦੇ ਤੇ ਹਮਲਾ ਹੋ ਸਕਦਾ ਸੀਗਾ।
ਹੋ ਸਕਦਾ ਜੀ, ਉਹਨਾਂ ਦੇ ਕੋਲ ਜਿਨ੍ਹਾਂ ਕੋਲ ਹਥਿਆਰ ਆ, ਇੱਕ ਬੰਦੇ ਖਾਲੀ ਚਲ ਗਿਆ ਤੇ ਉਹ ਤੇ ਕੁਝ ਵੀ ਮਾਰ ਸਕਦੇ ਸੀ ਉਹ।
ਹਾਂ ਹਾਂ। ਅੰਕਲ ਜੀ, ਕੀ ਹੋਇਆ ਕੀ ਸੀਗਾ ਰਾਤ ਨੂੰ, ਕੀ ਦੇਖਿਆ ਤੁਸੀਂ?
ਹੋਇਆ ਇਹ ਦੇਖਿਆ ਸੀ ਵੀ ਸਾਡਾ ਨਾ ਇੱਕ ਕਾਰੀਗਰ ਜਿਹੜਾ ਆ, ਉਹ ਇੱਥੇ ਦੁਕਾਨ 'ਚ ਸੌਂਦਾ, ਲੱਕੜ ਦਾ ਕੰਮ ਸਾਡਾ, ਤੇ ਉਹ ਕਾਰੀਗਰ ਇੱਥੇ ਦੁਕਾਨ 'ਚ ਸੌਂਦਾ, ਤੇ ਜਦ ਖੜਾਕਾ ਹੋਇਆ ਤੇ ਕਾਰੀਗਰ ਨੇ ਮੇਰੇ ਬੇਟੇ ਨੂੰ ਬੁਲਾਇਆ, ਉਹ ਕਹਿੰਦਾ ਵੀ ਭਾਜੀ ਤੁਸੀਂ ਬਾਹਰ ਆਓ, ਆਪਣਾ ਸ਼ਟਰ ਤੋੜਦਾ ਕੋਈ।
ਅੱਛਾ ਜੀ, ਅੱਛਾ ਜੀ। ਮਤਲਬ ਤੁਹਾਡੇ ਕਾਰੀਗਰ ਨੂੰ ਇਹ ਲੱਗਿਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਰਿਹਾ।
ਹਾਂ, ਸਾਡੀ ਦੁਕਾਨ ਦਾ ਸ਼ਟਰ ਟੁੱਟ ਰਿਹਾ।
ਅੱਛਾ ਜੀ,
ਰਾਤ ਨੂੰ 2:30 ਵਜੇ ਦੀ ਗੱਲ ਆ ਇਹ।
ਠੀਕ ਹੈ ਜੀ।
ਤੇ 2:30 ਵਜੇ ਉਹਨੇ ਫਿਰ ਮੇਰਾ ਬੇਟਾ ਬਾਹਰ ਆਇਆ, ਬਾਹਰ ਨਹੀਂ, ਪਹਿਲਾਂ ਉਹ ਕੋਠੇ 'ਤੇ ਚੜ੍ਹ ਕੇ ਦੇਖਿਆ ਉਹਨੇ, ਤੇ ਉਹ ਸਾਹਮਣੇ ਇੱਕ ਮੋਟਰਸਾਈਕਲ ਇੱਥੇ ਸਾਡੀ ਦੁਕਾਨਾਂ ਦੇ ਸਾਹਮਣੇ ਖੜ੍ਹਾ ਸੀ, ਉਹ 'ਤੇ ਦੋ ਬੰਦੇ ਬੈਠੇ ਸੀ।
ਹਾਂ ਜੀ ਜੀ ਜੀ। ਅੱਛਾ ਜੀ
ਉਹਨੇ ਦੇਖਿਆ ਬਈ ਖੜਾਕਾ ਹੋਈ ਜਾਂਦਾ, ਫਿਰ ਉਹ ਕਾਰੀਗਰ ਨੇ ਦੁਬਾਰਾ ਕਿਹਾ, ਭਾਜੀ ਜਲਦੀ ਆਓ ਬਈ ਬਾਹਰ ਖੜਾਕਾ ਹੁੰਦਾ ਬਹੁਤ।
ਜੀ।
ਜਦੋਂ ਕੋਠੇ ਤੋਂ ਥੱਲੇ ਉਤਰ ਕੇ ਆਇਆ ਤਾਂ ਖੜਾਕਾ ਬੰਦ ਹੋ ਗਿਆ।
ਅੱਛਾ ਜੀ।
ਤੇ ਫਿਰ ਉਹਨਾਂ ਨੇ ਸ਼ਟਰ ਖੋਲ੍ਹ ਕੇ ਬਾਹਰ ਆਏ, ਬਾਹਰ ਆ ਕੇ ਪਹਿਲਾਂ ਆਪਣੇ ਸ਼ਟਰ ਦੇਖੇ, ਉਦੋਂ ਬਾਅਦ ਜਦ ਦੇਖਿਆ ਇੱਧਰ ਸਾਹਮਣੇ ਤਾਂ ਸਾਹਮਣੇ ਮੋਟਰਸਾਈਕਲ 'ਤੇ ਦੋ ਬੰਦੇ ਬਾਹਰ ਖੜ੍ਹੇ ਸੀ ਬੈਂਕ ਦੇ।
ਹੂੰ। ਅੱਛਾ ਜੀ।
ਤੇ ਉਦੋਂ ਬਾਅਦ ਵਿੱਚ ਇਹਨੇ ਦੇਖਿਆ ਵੀ ਰਾਤ ਨੂੰ 2:30 ਵਜੇ ਇੱਥੇ ਖੜ੍ਹਨ ਦਾ ਕੀ ਮਤਲਬ ਆ, ਇਹ ਉਹਨਾਂ ਕੋਲ ਚਲਾ ਗਿਆ।
ਹੂੰ ਹੂੰ। ਅੱਛਾ ਜੀ।
ਜਦ ਉੱਧਰ ਨੂੰ ਤੁਰੇ ਇਹ ਤਾਂ ਉਹ ਬੰਦੇ ਭੱਜ ਲਏ।
ਅੱਛਾ।
ਉਹ ਤੋਂ ਬਾਅਦ ਜਦ ਅੱਗੇ ਜਾ ਕੇ ਬੈਂਕ ਕੋਲ ਦੇਖਿਆ ਤਾਂ ਬੈਂਕ ਦੇ ਸ਼ਟਰ ਦੀਆਂ ਜਿਹੜੀਆਂ ਪੱਤੀਆਂ ਸੀਆਂ ਨਾ, ਉਹ ਸਾਈਡਾਂ 'ਤੇ ਖਿੱਚੀਆਂ ਹੋਈਆਂ ਸੀਆਂ, ਤੋੜਿਆ ਹੋਇਆ ਸੀ, ਤੇ ਬਾਹਰ ਦੀ ਵੀ ਲਾਈਟ ਬੰਦ ਕਰਤੀ ਅੰਦਰ ਵੜ ਕੇ, ਕੈਮਰਾ ਕੂਮਰਾ ਵੀ ਸਾਈਡ 'ਤੇ ਕੀਤਾ ਹੋਇਆ ਸੀ।
ਹਾਂ ਜੀ ਜੀ। ਹੂੰ। ਅੱਛਾ ਜੀ।
ਫਿਰ ਜਦ ਇਹਨੇ ਦੇਖਿਆ ਵੀ ਇਹ ਤਾਂ ਬੈਂਕ ਤੋੜੀ ਆ, ਇਹਨੇ ਦੇਖਿਆ ਵੀ ਬੈਂਕ ਦਾ ਸ਼ਟਰ ਟੁੱਟਿਆ, ਇਹਨੇ ਜਦ ਦੇਖਿਆ ਤਾਂ ਉਹ ਬੰਦੇ ਬਾਹਰ ਆ ਗਏ ਬੈਂਕ ਦੇ ਅੰਦਰੋਂ।
ਹਾਂਜੀ। ਅੱਛਾ ਜੀ। ਹਾਂ।
ਉਹਨਾਂ ਦੇ ਕੋਲ ਦਾਤ ਸੀ, ਰਾਡ ਸੀ, ਵੱਡੇ ਵੱਡੇ ਬਾਰੀਆਂ ਸੀਆਂ, ਸਰੀਏ।
ਅੱਛਾ ਜੀ। ਹਾਂ ਹਾਂ।
ਤੇ ਇਹਨੇ ਮੇਰਾ ਦੇਖਿਆ ਵੀ ਮੈਂ ਇਕੱਲਾ ਆ ਤੇ ਇਹ ਤਾਂ ਸਾਲੇ ਮੇਰੇ ਤੇ ਵਾਰ ਕਰ ਦੇਣਗੇ ਹੁਣ।
ਹਾਂ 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 ਹਾਂ
ਫਿਰ ਇਹਨੇ ਰੌਲਾ ਪਾ ਤਾ, ਚੋਰ ਉਹ ਚੋਰ, ਰਾਤ ਨੂੰ 2:30 ਵਜੇ।
ਹਾਂ ਹਾਂ।
ਫਿਰ ਕਾਰੀਗਰ ਵੀ ਇਹ ਤੋਂ ਇੱਕ ਲੱਕੜ ਲੈ ਕੇ ਬਾਹਰ ਆ ਗਿਆ।
ਅੱਛਾ ਜੀ।
ਜਦ ਉਹਨੇ ਦੇਖਿਆ ਵੀ ਇਹ ਤਾਂ ਦੋ ਬੰਦੇ ਆ ਗਏ, ਫਿਰ ਉਹ ਭੱਜ ਲਏ।
ਹੂੰ। ਮਤਲਬ ਲੁਟੇਰਿਆਂ ਨੂੰ ਇਹ ਪਤਾ ਲੱਗ ਗਿਆ ਕਿ ਸਾਨੂੰ ਘੇਰਾ ਪੈ ਗਿਆ।
ਹਾਂ, ਫਿਰ ਉਹ ਬਾਹਰ ਭੱਜ ਲਿਆ ਉਹਨਾਂ ਨੇ, ਫਿਰ ਉਹ ਦੌੜ ਗਏ।
ਹਾਂ ਹਾਂ
ਉਦੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਉਠਾਇਆ ਅੰਦਰੋਂ 15 ਕੁ ਮਿੰਟ ਬਾਅਦ।
ਹਾਂ।
ਜਦ 15 ਮਿੰਟ ਬਾਅਦ ਬਾਹਰ ਮੈਂ ਆਇਆ ਤੇ ਉਹ ਸ਼ਟਰ ਟੁੱਟਿਆ ਸੀ, ਕੈਂਚੀ ਗੇਟ ਵੀ ਟੁੱਟਿਆ ਸੀ।
ਅੱਛਾ ਜੀ।
ਉਦੋਂ ਬਾਅਦ ਜੇ ਇੱਥੇ ਫਿਰ ਹੌਲੀ ਹੌਲੀ ਫਿਰ ਇੱਥੇ ਸਾਡੇ ਆ ਸਰਪੰਚ ਆ, ਫਿਰ ਇਹ ਵੀ ਆ ਗਿਆ।
ਅੱਛਾ ਜੀ।
ਇਹਨਾਂ ਨੇ ਆ ਕੇ ਫਿਰ ਆਲੇ ਦੁਆਲੇ ਫੋਨ ਕੀਤੇ, ਪੁਲਿਸ ਨੂੰ ਫੋਨ ਕੀਤਾ।
ਹਾਂ ਹਾਂ।
ਪੁਲਿਸ ਨੂੰ ਪਹਿਲਾਂ ਤਾਂ ਅੱਧਾ ਪੌਣਾ ਘੰਟਾ ਆਈ ਨਹੀਂ, ਫੋਨ ਹੀ ਨਹੀਂ ਚੱਕਿਆ।
ਅੱਛਾ ਜੀ। ਅੱਛਾ ਜੀ।
ਫਿਰ ਹਾਂ, 112 ਨੰਬਰ 'ਤੇ ਵੀ ਕੀਤਾ, 100 ਨੰਬਰ ਵਾਲਿਆਂ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ।
ਕੰਟਰੋਲ ਰੂਮ ਤੇ ਫੋਨ ਕੀਤਾ ਸੀਗਾ?
ਫਿਰ 112 ਨੰਬਰ 'ਤੇ ਕੀਤਾ।
ਅੱਛਾ।
ਉਹ ਤੋਂ ਬਾਅਦ ਪੌਣੇ ਘੰਟੇ, ਇੱਕ ਘੰਟੇ ਬਾਅਦ ਫਿਰ ਦੋ ਪੁਲਿਸ ਵਾਲੇ ਆਏ ਮੋਟਰਸਾਈਕਲ 'ਤੇ, PCR ਵਾਲੇ।
ਅੱਛਾ ਜੀ, ਪੀਸੀਆਰ ਵਾਲੇ। ਹਾਂ
ਉਹ ਆਏ ਤੇ ਆ ਕੇ ਫਿਰ ਉਹ ਖੜ੍ਹੇ। ਉਦੋਂ ਬਾਅਦ ਉਹਨਾਂ ਨੇ ਆ ਕੇ ਫਿਰ ਆਪਣੇ ਚੌਂਕੀ ਵਾਲਿਆਂ ਨੂੰ ਫੋਨ ਕੀਤਾ ਵੀ ਤੁਸੀਂ ਆਓ ਵੀ ਇਹ ਤਾਂ ਬੈਂਕ ਤੋੜਤੀ ਆ ਇਹਨਾਂ ਨੇ, ਬੈਂਕ ਲੁੱਟ ਲਈ ਹੈ।
ਹਾਂ।
ਫਿਰ ਉਹ ਆਏ। ਉਦੋਂ ਬਾਅਦ ਅਸੀਂ ਬੈਂਕ ਮੈਨੇਜਰ ਨੂੰ ਫੋਨ ਕੀਤਾ, ਉਹਨਾਂ ਦਾ ਜਿਹੜਾ ਮੇਨ ਪੀਅਨ ਆ ਜਿਹਦੇ ਕੋਲ ਚਾਬੀਆਂ ਆਉਂਦੀਆਂ, ਉਹਨੂੰ ਫੋਨ ਕੀਤਾ।
ਜੀ।
ਫਿਰ ਉਹ ਮੇਰੇ ਹਿਸਾਬ ਨਾਲ ਆਏ 3:30 ਵਜੇ।
ਅੱਛਾ ਜੀ।
ਬੈਂਕ ਮੈਨੇਜਰ ਆਇਆ ਅਤੇ ਇੱਕ ਉਹਨਾਂ ਦੇ ਪੀਅਨ ਆਇਆ। ਫਿਰ ਉਦੋਂ ਬਾਅਦ ਸਿਕਿਉਰਿਟੀ ਗਾਰਡ ਵੀ ਆਇਆ ਉਹਨਾਂ ਦਾ। ਅਤੇ ਫਿਰ ਪੁਲਿਸ ਵਾਲੇ ਆਏ। ਪੁਲਿਸ ਵਾਲਿਆਂ ਨੇ ਆ ਕੇ ਸ਼ਟਰ ਚੱਕ ਕੇ ਅੰਦਰ ਵੜੇ, ਮੈਨੇਜਰ ਨੂੰ ਅੰਦਰ ਵਾੜਿਆ। ਅੰਦਰ ਫਿਰ ਉਹਨਾਂ ਨੇ ਆਪਣੀ ਤਲਾਸ਼ੀ ਕੀਤੀ ਵੀ ਸਾਡਾ ਕੀ ਕੀ ਗੁੰਮਿਆ। ਜਾਣੀ ਉਹਨਾਂ ਨੇ ਬਾਰੀਆਂ ਮਾਰ ਮਾਰ ਕੇ ਸਟਰੋਂਗ ਰੂਮ ਤੋੜਦੇ ਸੀ,
ਅੱਛਾ ਜੀ।
ਤੋੜਨਾ ਸ਼ੁਰੂ ਕੀਤਾ ਸੀ ਉਹਨਾਂ ਨੇ। ਤੇ ਲੇਕਿਨ ਇਹ ਹੈ ਵੀ ਉਹਨਾਂ ਨੇ ਜਦੋਂ ਅੰਦਰ ਸਾਰੀ ਵੀਡੀਓ ਦੇਖੀ, ਦੇਖਣ ਤੋਂ ਬਾਅਦ ਸਾਰਾ ਕੁਝ ਦੇਖਿਆ, ਦੇਖਣ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਦੱਸੋ ਕੀ ਨੁਕਸਾਨ ਹੋਇਆ। ਉਹ ਕਹਿੰਦੇ ਜੀ ਸਾਡਾ ਬਚਾਅ ਹੋ ਗਿਆ।
ਹਾਂ ਹਾਂ। ਮਤਲਬ ਅੰਕਲ ਜੀ, ਬਚਾਅ ਤਾਂ ਹੋਇਆ ਜੇ ਤੁਹਾਡੇ ਬੰਦੇ ਨੇ ਰੋਲਾ ਪਾਇਆ, ਤੁਹਾਡਾ ਮੁੰਡਾ ਚਲਾ ਗਿਆ।
ਹਾਂ ਹਾਂਜੀ ਹਾਂਜੀ, ਉਹ ਜੇ ਸਾਡਾ ਕਾਰੀਗਰ ਉਹਦੇ ਨਾਲ ਨਾ ਜਾਂਦਾ, ਉਹਦੇ ਤੇ ਵਾਰ ਕਰਤਾ ਸੀ ਉਹਨਾਂ, ਕਿਉਂਕਿ ਉਹਨਾਂ ਕੋਲ ਦਾਤ ਸੀ, ਵੱਡੇ ਵੱਡੇ ਰਾਡਾਂ ਸੀ।
ਹਾਂ ਹਾਂ ਹਾਂ। ਹੂੰ। ਕਿਉਂਕਿ ਇਦਾਂ ਦੇ ਜਿਹੜੇ ਲੋਕ ਆ, ਜਿਹੜੇ ਲੁਟੇਰੇ ਆ, ਉਹਨਾਂ ਨੂੰ ਕੀ ਕਿਸੇ ਦੀ ਜਾਨ ਦੀ ਪਰਵਾਹ।
ਹਾਂ, ਨਾ ਜੀ ਨਾ, ਉਹ ਤਾਂ ਜਿਸ ਲਈ ਉਹਨੇ ਦੇਖਿਆ ਵੀ ਇਹਨਾਂ ਨੇ ਹੁਣ ਮੇਰੇ ਤੇ ਵਾਰ ਕਰ ਦੇਣਾ, ਉਹਨੇ ਫਿਰ ਰੌਲਾ ਪਾਇਆ।
ਹਾਂ।
ਤੇ ਫਿਰ ਮੇਰੀ ਨੂੰਹ ਅੰਦਰੋਂ ਆਈ, ਉਹਨੇ ਮੈਨੂੰ ਉਠਾਇਆ, ਡੈਡੀ ਜੀ ਬਾਹਰ ਤਾਂ ਇੱਦਾਂ ਇੱਦਾਂ ਚੋਰੀ ਹੋ ਗਈ, ਚਲੋ ਉੱਠੋ। ਮੈਂ ਵੀ ਉਹਨੇ ਜਿੱਦਾਂ ਕੱਪੜਿਆਂ 'ਚ ਪਿਆ ਸੀ, ਫਟਾਫਟ ਭੱਜ ਕੇ ਆਏ। ਫਿਰ ਸਾਨੂੰ ਇਹਦੇ 4:30 ਵਜੇ ਤੱਕ ਅਸੀਂ ਵੇਟ ਕਰਦੇ ਰਹੇ ਠੰਡ 'ਚ ਹੀ।
ਅੱਛਾ ਜੀ।
ਉਦੋਂ ਬਾਅਦ ਪੁਲਿਸ ਆਈ, ਫਿਰ ਇਹਨਾਂ ਨੇ ਕਾਰਵਾਈ ਕੀਤੀ। ਮੈਂ ਕਿਹਾ ਭਰਾਵਾ ਹੁਣ ਸਾਨੂੰ ਤਾਂ ਅੰਦਰ ਜਾ ਲੈਣ ਦਿਓ, ਅਸੀਂ ਤਾਂ ਠੰਡ 'ਚ ਮਰ ਗਏ।
ਹਾਂ ਹਾਂ ਹਾਂ
ਤੇ ਫਿਰ ਜਾ ਕੇ ਕੱਪੜੇ ਕੁੱਪੜੇ ਪਾਏ ਤੇ ਫਿਰ 5 ਵਜੇ ਤੱਕ ਜਾਣੀ।
ਹਾਂ।
ਹਾਂ
ਮਤਲਬ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦੇਣਾ ਸੀ ਲੁਟੇਰਿਆਂ ਨੇ, ਜੇ ਮੁੰਡਾ ਬਾਹਰ ਹੈ, ਪੁਲਿਸ ਤਾਂ ਵੀ ਲੇਟ ਸੀਗੀ।
ਹਾਂਜੀ, ਪੁਲਿਸ ਇੱਕ ਘੰਟਾ ਜੀ ਫੋਨ ਕਰਨ ਤੋਂ ਬਾਵਜੂਦ ਵੀ ਪੁਲਿਸ ਨੇ ਫੋਨ ਚੱਕਿਆ ਨਹੀਂ, ਆਈ ਨਹੀਂ।
ਹਾਂ। ਅੱਛਾ ਜੀ।
ਤੇ ਫਿਰ 112 ਨੰਬਰ ਤੇ ਵਾਰ-ਵਾਰ ਫੋਨ, ਜਮਾਲਪੁਰ ਚੌਂਕੀ ਨੂੰ ਫੋਨ।
ਹਾਂ।
ਉਦੋਂ ਬਾਅਦ ਹੀ ਫਿਰ ਉਹ PCR ਵਾਲੇ ਆਏ, ਕਿੰਨੀ ਦੇਰ, ਉਹ ਵੀ 1 ਘੰਟੇ ਸਵਾ ਘੰਟੇ ਤੋਂ ਬਾਅਦ ਚ ਆਏ।
ਹਾਂ। ਹੂੰ।
ਉਸ ਤੋਂ ਬਾਅਦ ਜਾ ਕੇ ਫਿਰ PCR ਵਾਲਿਆਂ ਨੇ ਫਿਰ ਦੁਬਾਰਾ ਫੋਨ ਕੀਤਾ ਉਹਨਾਂ ਨੂੰ ਵੀ ਤੁਸੀਂ ਆਓ ਜਲਦੀ।
ਹੂੰ।
ਫਿਰ ਅਸੀਂ ਇੱਥੇ ਖੜ੍ਹੇ ਸੀ, ਇੱਕ ਗੱਡੀ ਇਹਨਾਂ ਦੀ ਪੁਲਿਸ ਵਾਲਿਆਂ ਦੀ ਆਈ, ਅਸੀਂ ਉਹਨੂੰ ਹੱਥ ਵੀ ਦਿੱਤਾ, ਰੋਕੀ ਨਹੀਂ ਉਹਨਾਂ ਨੇ, ਉਹ ਸਿੱਧੀ ਲੈ ਗਏ, ਉਹ ਧਨਾਂਸੂ ਚਲੇ ਗਏ।
ਅੱਛਾ ਜੀ। ਹਾਂ। ਹਾਂ।
ਜਦੋਂ ਇੱਥੇ ਦੂਜੀ ਪੁਲਿਸ ਦੀ ਗੱਡੀ ਫੋਨ ਕਰਕੇ ਮੰਗਾ ਲਈ, ਉਹ ਫੇਰ ਆਏ 1 ਘੰਟੇ ਤੋਂ ਬਾਅਦ 'ਚ।
ਹਾਂ। 1 ਘੰਟੇ ਤੋਂ ਬਾਅਦ।
ਅਸੀਂ ਕਿਹਾ ਅਸੀਂ ਤੁਹਾਨੂੰ ਰੋਕਦੇ ਸੀ ਵੀ ਤੁਸੀਂ ਰੋਕੀ ਕਿਉਂ ਨਹੀਂ ਗੱਡੀ?
ਹਾਂ। ਹਾਂ।
ਕਹਿੰਦੇ ਅਸੀਂ ਕਿਹਾ ਜੀ ਵੈਸੇ ਖੜ੍ਹੇ ਆ।
ਲਓ, ਨਹੀਂ, ਇਹ ਬੰਦਾ ਸਿਆਣੇ ਬਿਆਣੇ ਬੰਦੇ ਪੜ੍ਹੇ ਲਿਖੇ ਅੰਦਰ ਬੈਠੇ, ਰਾਤ 3:30 ਵਜੇ ਕੌਣ ਖੜਾ ਕੀ ਕਰੂਗਾ ਇੱਥੇ?
ਇੱਥੇ ਜਿੱਥੇ ਮੋਟਰਸਾਈਕਲ ਆ, ਇੱਥੇ ਅਸੀਂ 5 ਬੰਦੇ ਖੜ੍ਹੇ ਸੀ।
ਹਾਂ। ਹਾਂ।
ਉਹਨਾਂ ਨੂੰ ਹੱਥ ਵੀ ਦਿੱਤਾ ਗੱਡੀ ਵਾਲਿਆਂ ਨੂੰ, ਉਹ ਰੋਕੀ ਨਹੀਂ ਪੁਲਿਸ ਵਾਲਿਆਂ ਨੇ।
ਹੂੰ। ਹੂੰ। ਕਿਉਂਕਿ ਪੁਲਿਸ ਦਾ ਤਾਂ ਫਰਜ਼ ਬਣਦਾ, ਜੇ ਵੈਸੇ ਵੀ ਕਿਸੇ ਨੇ ਰੋਕ ਲਈ, ਫਰਜ਼ ਬਣਦਾ ਗੱਡੀ ਰੋਕਣਾ।
ਹਾਂ ਜੀ, ਉਹ ਰੋਕੀ ਨਹੀਂ ਜੀ, ਉਹ ਕਹਿੰਦੇ ਧਨਾਂਸੂ ਖਾਸੀ ਤੋਂ ਹੋ ਕੇ ਮੁੜੇ ਆ ਅਸੀਂ।
ਅੱਛਾ ਜੀ।
ਉਹ ਮੈਂ ਕਿਹਾ ਯਾਰ ਫੋਨ ਅਸੀਂ ਕਰੀ ਜਾਂਦੇ ਹਾਂ, ਕਾਰਵਾਈ ਇੱਥੇ ਐਡੀ ਵਾਰਦਾਤ ਹੋ ਗਈ, ਤੁਸੀਂ ਅੱਗੇ ਲੰਘੇ ਸਾਡੇ ਹੱਥ ਦੇਣ ਦੇ ਵੀ ਬਾਵਜੂਦ, ਤੇ ਦੱਸੋ ਕੀ ਫਾਇਦਾ?
ਹਾਂ। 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 ਹੂੰ।
ਉਹ ਨਹੀਂ ਅੰਕਲ ਜੀ ਸਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਦੇਖਿਆ ਨਹੀਂ। ਮੈਂ ਕਿਹਾ ਯਾਰ ਰਾਤ ਨੂੰ ਰੋਡ ਦੇ ਵਿੱਚ ਖੜ੍ਹੇ ਹਾਂ ਅਸੀਂ 5 ਬੰਦੇ, ਗੱਡੀ ਦੀਆਂ ਲਾਈਟਾਂ ਪੈਂਦੀਆਂ, ਤੁਹਾਡਾ ਵੈਸੇ ਹੀ ਫਰਜ਼ ਬਣਦਾ ਪੁੱਛਣ ਦਾ ਵੀ ਹਾਂ ਭਾਈ ਤੁਸੀਂ ਕਿੱਦਾਂ ਰਾਤ ਨੂੰ ਖੜ੍ਹੇ ਆ ਇੱਥੇ।
ਹਾਂ। ਬਿਲਕੁਲ। ਬਿਲਕੁਲ ਬਿਲਕੁਲ।
ਜੋ ਉਹਨਾਂ ਦੇ ਹੈ ਹਿਸਾਬ ਕਿਤਾਬ।
ਮਤਲਬ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਆ।
ਜ਼ਿੰਮੇਵਾਰੀਆਂ ਕੀ ਜੀ, ਉਹਨਾਂ ਨੂੰ ਕਿਹਾ ਵੀ ਦੇਖੋ ਆਹ ਬੈਂਕ, ਉਹਦੇ ਨਾਲ ਦੀ ਦੁਕਾਨ, ਉਹਦੇ ਨਾਲ ਆਹ ਡਾਕਟਰ ਦੇ 3 ਦੁਕਾਨਾਂ 'ਚ ਲਗਾਤਾਰ ਚੋਰੀ ਹੋਈ
ਹਾਂ। ਅੱਛਾ ਜੀ, ਇਹ ਕਦੋਂ ਦੀ ਗੱਲ ਹੈ ਜੀ?
ਆਹ ਹਫਤੇ ਦੇ ਵਿੱਚ ਵਿੱਚ ਹੀ।
ਅੱਛਾ ਜੀ।
ਇੱਕ ਹਫਤਾ ਪਹਿਲਾਂ ਉਹ ਨੁੱਕਰ 'ਤੇ ਦੁਕਾਨ ਜਿਹੜੀ ਆ ਸੁਨਿਆਰੇ ਦੀ, ਉਹਦਾ ਸ਼ਟਰ ਤੋੜ ਲਿਆ।
ਹੂੰ। ਅੱਛਾ ਜੀ।
ਹੈ ਜੀ, ਅਸੀਂ ਕਿਹਾ ਵੀ ਪ੍ਰਸ਼ਾਸਨ ਜਿਹੜਾ ਆ ਵੀ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ।
ਹਾਂ।
ਨਹੀਂ ਜੀ ਅਸੀਂ ਤਾਂ ਸਮਝਦੇ। ਮੈਂ ਕਿਹਾ ਦੇਖੋ ਭਾਈ ਜੇ ਜ਼ਿੰਮੇਵਾਰੀ ਸਮਝਦੇ ਆ ਤੇ ਆਹ ਇੰਨੀਆਂ ਵਾਰਦਾਤਾਂ ਹੋ ਗਈਆਂ, ਦੱਸੋ ਕਿਤੇ ਐਕਸ਼ਨ ਲਿਆ ਤੁਸੀਂ, ਕੋਈ ਕਾਰਵਾਈ ਕੀਤੀ?
ਹੂੰ। ਕੀ ਪਤਾ ਜਿਹੜੀਆਂ ਵਾਰਦਾਤਾਂ ਹੋਣ ਇਹ ਹੋਈਆਂ, ਇਹ ਉਹੀ ਬੰਦੇ ਹੋਣ ਜਿਹੜੇ bank ਲੁੱਟਣ ਆ ਗਏ ਸੀ।
ਹਾਂਜੀ, ਹੋ ਸਕਦਾ ਜੀ, ਇਹ ਕੋਈ ਵੱਡੀ ਗੱਲ ਨਹੀਂ, ਉਹੀ ਹੋ ਸਕਦਾ ਜਿਨ੍ਹਾਂ ਨੂੰ ਪਤਾ ਆ ਵੀ ਆਹ ਪਹਿਲਾਂ 2 ਦੁਕਾਨਾਂ ਲੁੱਟੀਆਂ ਅਸੀਂ, ਕੁਛ ਨਹੀਂ ਸਾਡੇ 'ਤੇ ਕਾਰਵਾਈ ਹੋਈ, ਤੇ ਇੱਥੇ ਲੁੱਟਣਾ ਕਿਹੜੀ ਹੋਣੀ ਹੈ।
ਹਾਂ। ਹਾਂ। ਹੂੰ।
ਫਿਰ FIR ਲਿਖਾਉਣ ਗਏ ਬੈਂਕ ਵਾਲੇ, ਜੋ ਉਹਨਾਂ ਦੇ ਪੀਐਨ ਨੇ ਦੱਸਿਆ, ਕਹਿੰਦੇ ਅਸੀਂ FIR ਲਿਖਾਉਣ ਗਏ, ਜਿਹੜੇ ਕਾਗਜ਼ 'ਤੇ ਅਸੀਂ ਲੈਟਰ ਪੈਡ 'ਤੇ ਲਿਖ ਕੇ ਦਿੱਤਾ ਉਹ 'ਤੇ ਸਟੈਂਪ ਲਾ ਕੇ ਸਾਨੂੰ ਕਹਿੰਦੇ ਲੈ ਜਾਓ ਜੀ ਤੁਹਾਡੀ ਕਾਰਵਾਈ ਹੋ ਗਈ।
ਹਾਂਜੀ। ਹਾਂ।
ਕਹਿੰਦੇ ਅਸੀਂ ਕਿਹਾ ਪੱਕੀ ਰਿਪੋਰਟ ਲਿਖੋ,
ਹਾਂ, ਇਹ ਅੱਜ ਦੀ ਗੱਲ ਹੈ ਜੀ?
ਅੱਜ ਦੀ ਜਾਂ ਕੱਲ੍ਹ ਦੀ ਗੱਲ ਆ ਇਹ।
ਰਾਤ ਦੀ। ਅੱਛਾ ਜੀ।
ਉਹਨਾਂ ਦੇ ਪੀਐਨ ਦੇ ਬਿਆਨ, ਕਹਿੰਦਾ ਅਸੀਂ ਆਪ ਗਏ, ਮੈਨੇਜਰ ਅਤੇ ਮੈਂ ਦੋਨੇ ਹੀ ਉੱਥੇ ਗਏ ਜਮਾਲਪੁਰ।
ਹੂੰ। ਹਾਂ। ਹਾਂ।
ਉਹਨਾਂ ਨੇ ਜਿਹੜਾ ਅਸੀਂ ਲੈਟਰ ਲਿਖ ਕੇ ਦਿੱਤਾ ਉਸੇ ਲੈਟਰ ਸਟੈਂਪ ਲਾ ਕੇ ਦੇਤੀ, ਲੈ ਜਾਓ ਜੀ ਘਰ ਨੂੰ।
ਅੱਛਾ।
ਕਹਿੰਦਾ ਸੀਗਾ ਪੱਕੀ ਰਿਪੋਰਟ ਲਿਖੋ,
ਹਾਂ ਹਾਂ ਮਤਲਬ ਉਹਨਾਂ ਦੀ ਜਿਹੜੀ ਕਹਾਣੀ ਲਿਖੀ ਸੀ, ਉਹਨਾਂ ਨੂੰ ਹੀ ਮੋੜਤੀ ਸਟੈਂਪ ਲਾ ਕੇ।
ਉਹਨਾਂ ਨੂੰ ਸਟੈਂਪ ਲਾ ਕੇ ਮੋੜਤੀ। ਆਹ ਸਾਡੇ ਪ੍ਰਸ਼ਾਸਨ ਦਾ ਹਾਲ ਆ ਭਰਾ ਜੀ, ਇੱਥੇ ਦੁਨੀਆ ਕਿੱਦਾਂ ਬਚੂ ਜਿੱਦਾਂ ਦੇ ਰੋਜ਼ ਵਾਰਦਾਤ ਹੁੰਦੀ ਆ। ਕੋਈ ਇਨਕੁਆਇਰੀ ਕੀਤੀ ਉਹਨਾਂ ਨੇ ਆ ਕੇ? ਕਿਸੇ ਬੰਦੇ ਤੋਂ ਪੁੱਛਗਿੱਛ ਕੀਤੀ? ਕੋਈ ਨਹੀਂ ਕੀਤੀ।
ਕੁਝ ਨਹੀਂ ਕੀਤਾ। ਮਤਲਬ ਜੇ ਕਹਿ ਸਕੀਏ ਉਹਨਾਂ ਦੇ ਦਿਮਾਗ 'ਚ ਇਹ ਸੀ ਚਲੋ ਬਚ ਗਏ, ਕਿਹੜਾ ਲੁੱਟ ਹੋਈ ਹੈ।
ਇਹ ਤਾਂ ਉਹ ਕਹਿੰਦੇ ਆ।
ਹਾਂ, ਅੱਛਾ, ਕਹਿੰਦੇ ਆ।
ਉਹ ਕਹਿੰਦੇ ਹਾਂ, ਇਹ ਗੱਲ ਉਹਨਾਂ ਨੇ ਕਹੀ ਆ ਵੀ ਤੁਹਾਡਾ ਕਿਹੜੀ ਚੋਰੀ ਹੋਈ। ਉਹ ਕਹਿੰਦੇ ਭਾਈ ਚੋਰੀ ਹੁਣੋਂ ਘਟ ਗਈ ਸੀ, ਜਿਨ੍ਹਾਂ ਨੇ ਸ਼ਟਰ ਤੋੜ ਲਿਆ, ਅੰਦਰ ਵੜ ਗਏ, ਸਟਰੋਂਗ ਰੂਮ ਤੋੜਨ ਲੱਗ ਗਏ, ਤੇ ਇਹ ਚੋਰੀ ਤੋਂ ਘੱਟ ਆ? ਇਹ ਤਾਂ ਚਲੋ ਬਈ ਕਿੱਦਾਂ ਕਿੱਦਾਂ ਕਰਕੇ ਬਚਾਅ ਹੋ ਗਿਆ, ਕੋਈ ਬੰਦਾ ਜਾਗ ਪਿਆ, ਆ ਗਿਆ ਵਿਚਾਰਾ ਆਪਣੀ ਜ਼ਿੰਦਗੀ ਤੇ ਰਿਸਕ ਲੈ ਕੇ, ਨਹੀਂ ਤਾਂ ਕੌਣ ਕਿਸੇ ਲਈ ਖੜਦਾ?
ਕੁਝ ਵੀ ਹੋ ਸਕਦਾ ਸੀਗਾ, ਤੁਹਾਡੇ ਮੁੰਡੇ ਤੇ ਜਾਂ ਤੁਹਾਡੇ ਉਹ ਬੰਦੇ ਤੇ ਹਮਲਾ ਹੋ ਸਕਦਾ ਸੀਗਾ।
ਸਕਦਾ ਜੀ। ਉਹਨਾਂ ਦੇ ਕੋਲ ਜਿਨ੍ਹਾਂ ਕੋਲ ਹਥਿਆਰ ਆ, ਇੱਕ ਬੰਦੇ ਖਾਲੀ ਹੀ ਚਲ ਗਿਆ ਤੇ ਉਹ ਤੇ ਕੁਝ ਵੀ ਮਾਰ ਸਕਦੇ ਸੀ ਉਹ। ਤੇ ਇਹ ਤਾਂ ਹੁਣ ਦੇਖੋ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਡਾਊਟਫੁਲ ਬੰਦਿਆਂ ਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕਰਨ, ਕੋਈ ਸੂਹ ਮਿਲੇ। ਸਾਡੀ ਪੁਲਿਸ ਦਾ ਤਾਂ ਹਿਸਾਬ ਕਿਤਾਬ ਹੀ ਨਹੀਂ ਹੈਗਾ।
ਜੀ ਬਿਲਕੁਲ। ਇਹ ਅੰਕਲ ਨੇ ਦੱਸਿਆ ਕਿ ਇਹਨਾਂ ਦਾ ਬੰਦਾ ਸੀਗਾ ਨੀਚੇ ਸੁੱਤਾ ਪਿਆ ਸੀ ਤੇ ਉਸ ਤੋਂ ਬਾਅਦ ਉਹਨੂੰ ਖੜਕੇ ਦੀ ਆਵਾਜ਼ ਆਈ। ਪਹਿਲਾਂ ਇਹਨਾਂ ਨੂੰ ਇਹ ਲੱਗਿਆ ਕਿ ਸਾਡੀ ਜਿਹੜੀ ਹੈ ਦੁਕਾਨ ਦਾ ਸ਼ਟਰ ਹੈ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬਾਅਦ ਚੋਂ ਪਤਾ ਲੱਗਿਆ ਸਾਹਮਣੇ bank ਹੈ, ਉਹਦੇ ਤੇ ਵਾਰਦਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਹਮਣੇ bank ਹੈ, ਇਸ ਨੂੰ ਇਹਦੇ ਲੋਕ ਹੈ ਜਿਹੜੇ ਆ ਬਾਹਰਲੇ ਤੋੜ ਦਿੱਤੇ ਗਏ ਸੀ। ਰਾਤ 2:30 ਵਜੇ ਦਾ ਟਾਈਮ ਸੀਗਾ ਜਦੋਂ bank ਦੇ ਵਿੱਚ ਵਾਰਦਾਤ ਕਰਨ ਲਈ ਦੋ ਬੰਦੇ ਵੜੇ, bank ਦੇ ਵਿੱਚ ਚੋਰੀ ਕਰਨ ਲਈ ਵੜੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ bank ਹੈ ਜਿਹਨੂੰ ਰਾਤ ਦੋ ਚੋਰਾਂ ਨੇ ਨਿਸ਼ਾਨਾ ਬਣਾਇਆ ਸੀਗਾ। ਇਹ ਜਿਹੜਾ ਗੇਟ ਹੈ, ਇਹ ਗੇਟ ਨੂੰ ਤੋੜ ਕੇ ਅੰਦਰ ਜਿਹੜਾ ਬਾਕਸ ਪਿਆ ਜਿਹਦੇ ਵਿੱਚ ਪੈਸੇ ਪਏ, ਸੇਫ ਬਾਕਸ ਪਿਆ ਜਿਹੜਾ, ਉਹਦੇ ਤੱਕ ਪਹੁੰਚ ਗਏ ਸੀਗੇ ਦੋ ਚੋਰ। ਰਾਤ ਨੂੰ bank ਨੂੰ ਤੋੜਿਆ ਗਿਆ। ਰਾਤ 2:30 ਵਜੇ ਅੰਕਲ ਨੇ ਦੱਸਿਆ ਕਿ ਮੇਰੇ ਮੁੰਡਾ ਜਿਹੜਾ ਉਹਨਾਂ ਦੇ ਨੂੰ ਪੁੱਛਣ ਆਇਆ ਕਿ ਤੁਸੀਂ bank ਦੇ ਬਾਹਰ ਖੜੇ ਕਰਦੇ ਕਿਉਂ, ਤੇ ਜਦੋਂ ਉਹਨਾਂ ਦੋ ਚੋਰਾਂ ਨੂੰ ਪਤਾ ਲੱਗ ਗਿਆ ਕਿ ਇਹ ਸਾਡੇ ਵੱਲ ਆ ਰਹੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਹੱਥ ਦੇ ਵਿੱਚ ਹਥਿਆਰ ਵੀ ਸੀਗੇ। ਅੰਕਲ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ, ਵੱਡੀ ਗੱਲ ਇਹ ਹੈ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੁਲਿਸ 1 ਘੰਟਾ ਬਾਅਦ ਚੋਂ ਆਈ। ਰਾਤ ਨੂੰ ਐਡੀ ਵੱਡੀ ਵਾਰਦਾਤ ਨੂੰ ਜਿਹੜੇ ਦੋ ਚੋਰ ਆਏ ਆ, bank ਦੇ ਵਿੱਚ ਚੋਰੀ ਕਰਨ ਲਈ ਆਏ, ਪੈਸੇ ਚੁੱਕਣ ਲਈ ਆਏ, ਪੁਲਿਸ ਨੂੰ ਫੋਨ ਕੀਤਾ ਗਿਆ, 1 ਘੰਟਾ ਜਿਹੜੀ ਹੈ ਉਹ ਪੁਲਿਸ ਨਹੀਂ ਆਈ। ਕਿਹਾ ਜਾ ਰਿਹਾ ਕਿ ਕੈਮਰੇ ਵੀ ਆਲੇ ਦੁਆਲੇ ਜਿਹੜੇ ਲੱਗੇ ਆ bank ਤੇ ਉਹ ਵੀ ਘੁਮਾ ਦਿੱਤੇ ਗਏ ਸੀਗੇ ਕਿ ਤਾਂ ਕਿ ਕੈਮਰਿਆਂ ਦੇ ਵਿੱਚ ਫੋਟੋਆਂ ਨਾ ਆ ਸਕਣ। ਰਾਤ ਨੂੰ ਜਿਹੜੀ ਆ ਪੁਲਿਸ ਪਹੁੰਚੀ 1 ਘੰਟੇ ਬਾਅਦ ਤੇ ਉਸ ਤੋਂ ਬਾਅਦ ਅੰਦਰ ਸਾਰਾ ਕੁਝ ਚੈੱਕ ਕੀਤਾ ਗਿਆ ਕਿ ਕੀ ਕੀ ਨੁਕਸਾਨ ਹੈ ਜਿਹੜਾ ਉਹ bank ਦਾ ਹੋਇਆ ਜਾਂ ਨਹੀਂ ਹੋਇਆ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਉਹ ਜੋ ਦੋ ਜਿਹੜੇ ਬੰਦੇ ਸੀਗੇ ਰਾਤ ਨੂੰ ਚੋਰੀ ਕਰਨ ਆਏ bank ਦੇ ਵਿੱਚ, ਉਹ ਬੰਦੇ ਕਿੰਨੀ ਦੇਰ ਤੱਕ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ ਆ। ਦੇਖ ਸਕਦੇ ਹੋ ਆ ਚੀਜ਼ਾਂ ਜਿਹੜੀਆਂ ਆਹ ਤੋੜ ਦਿੱਤੀਆਂ ਗਈਆਂ ਸੀਗੀਆਂ। ਤੋੜ ਕੇ ਜਿਹੜੇ ਆ ਦੋ ਚੋਰ ਸੀਗੇ, ਮੋਟਰਸਾਈਕਲ ਸਵਾਰ ਆਏ ਸੀਗੇ, ਉਹ ਬੈਂਕ ਦੇ ਅੰਦਰ ਤੱਕ ਵੜ ਗਏ ਸੀਗੇ। ਸ਼ਟਰ ਹੈ ਜਿਹੜਾ ਤੋੜ ਦਿੱਤਾ ਗਿਆ ਸੀਗਾ। ਆਪਣਾ ਤਾਜਪੁਰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਬੈਂਕ ਦੀਆਂ। ਸ਼ਟਰ ਤੋੜ ਕੇ ਅੰਦਰ ਜਿਹੜਾ ਕੀ ਹੈ ਉਹ ਅੰਦਰ ਤੱਕ ਪਹੁੰਚ ਗਏ ਸੀ, ਜਿਹਦੇ ਵਿੱਚ ਅੰਦਰ ਕੈਸ਼ ਪਿਆ ਸੀ ਉਹਦੇ ਤੱਕ ਵੀ ਪਹੁੰਚ ਗਏ ਸੀ। ਉਹਨੂੰ ਸੱਬਲਾਂ ਦੇ ਨਾਲ ਤੋੜਿਆ ਜਾ ਰਿਹਾ ਸੀ। ਜਦੋਂ ਤੋੜਨ ਦੀਆਂ ਆਵਾਜ਼ਾਂ ਆਈਆਂ ਤੇ ਉਸ ਤੋਂ ਬਾਅਦ ਸਾਹਮਣੇ ਜਿਹੜੇ ਰਹਿੰਦੇ ਆ ਮਕਾਨ ਮਾਲਕ, ਉਹਨਾਂ ਨੇ ਰੋਲਾ ਪਾਤਾ, ਉਹਨਾਂ ਦੇ ਮੁੰਡੇ ਨੇ ਰੋਲਾ ਪਾਤਾ, ਉਹਨਾਂ ਦੇ ਬੰਦੇ ਨੇ ਰੋਲਾ ਪਾਤਾ। ਰੋਲਾ ਪਾਉਣ ਤੋਂ ਬਾਅਦ ਉਹ ਦੋ ਜਿਹੜੇ ਚੋਰ ਸੀਗੇ, ਬੈਂਕ ਦੇ ਵਿੱਚ ਚੋਰੀ ਕਰਨ ਆਏ ਸੀਗੇ, ਉਹ ਦੋਨੇ ਆ ਜਿਹੜੇ ਆ ਉਹ ਇੱਥੋਂ ਭੱਜਦੇ ਹੋਏ ਫਰਾਰ ਹੋ ਗਏ ਤੇ ਦੋ ਬਾਈਕ ਸਵਾਰ ਸੀਗੇ। ਤੇ ਹੁਣ ਮਾਮਲਾ ਜਿਹੜਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਦੋ ਬੰਦੇ ਆ ਜਿਹੜੇ ਆ ਉਹ ਬਾਈਕ ਤੇ ਆਏ ਸੀਗੇ। ਅੰਕਲ ਵੱਲੋਂ ਦੱਸਿਆ ਗਿਆ, ਜਿਨ੍ਹਾਂ ਨੇ ਉਹ ਬੰਦੇ ਭਜਾਏ, ਜਿਨ੍ਹਾਂ ਦੇ ਮੁੰਡੇ ਨੇ ਉਹ ਬੰਦੇ ਭਜਾਏ, ਦੱਸਿਆ ਜਾ ਰਿਹਾ ਕਿ ਉਹ ਬੰਦੇ ਆ ਜਿਹੜੇ ਆ ਮੋਟਰਸਾਈਕਲ ਦੇ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀਗੇ। ਇਹ ਵੀ ਕਿਹਾ ਜਾ ਰਿਹਾ ਰਸਤੇ ਦੇ ਵਿੱਚ ਪੁਲਿਸ ਜਦੋਂ ਲੰਘੀ ਉਹਨੂੰ ਹੱਥ ਦਿੱਤਾ ਗਿਆ, ਪਰ ਪੁਲਿਸ ਵਾਲਿਆਂ ਨੇ ਗੱਡੀ ਹੈ ਜਿਹੜੀ ਆ ਨਹੀਂ ਰੋਕੀ। ਹੁਣ ਦੇਖਣਾ ਇਹ ਹੋ ਗਿਆ ਇਸ ਮਾਮਲੇ ਦੇ ਵਿੱਚ ਜਿਹੜੇ ਦੋ ਬਾਈਕ ਸਵਾਰ ਸੀਗੇ, ਬਦਮਾਸ਼ ਆਏ ਸੀਗੇ, ਚੋਰੀ ਕਰਨ ਲਈ ਆਏ ਸੀ ਬੈਂਕ ਦੇ ਵਿੱਚ, ਉਹ ਕਦੋਂ ਤੱਕ ਫੜੇ ਜਾਂਦੇ ਆ ਜਾਂ ਨਹੀਂ ਜਾਂਦੇ, ਇਹ ਆਉਣ ਵਾਲਾ ਸਮੇਂ ਦੱਸੇਗਾ।
ਕਿੰਨੇ ਵਜੇ ਦੀ ਵਾਰਦਾਤ ਹੈ ਔਰ ਕੀ ਪੂਰਾ ਇੰਸੀਡੈਂਟ ਹੈ?
वारदात ये हमें अराउंड रात के 2:30 बजे फ़ोन कॉल आया था। ब्रांच के आसपास के जो लोग हैं उनमें से किसी एक का कॉल आया था। Then readily हम लोग आए, पुलिस को हमने इन्फॉर्म किया। बाय the time हमें 15 मिनट लगे हैं यहाँ ब्रांच पहुँचने में, चोर भाग चुके थे, बट शटर हमारा डैमेज था।
ਜੀ।
हमने अंदर चीज़ें देखी, सब हमारा इनैक्ट था, क्योंकि वो डर के चले गए थे, क्योंकि हमारे जो नेबर्स हैं उन्होंने थोड़ा अलर्ट होके शोर मचाया एंड then वो जो भी रॉबरी करने आए थे वो डर से भाग गए। बट हमारी चीज़ें इनैक्ट हैं, पब्लिक मनी, पब्लिक डिपॉजिट, जो भी असेट्स है ब्रांच के, सब सेफ़ हैं।
ਜੀ, ਕੋਈ ਵੀ ਹੋਰ ਕਿਸੇ ਕਿਸਮ ਦਾ ਨੁਕਸਾਨ ਜਾਂ ਕੋਈ ਕੰਪਿਊਟਰ ਵਗੈਰਾ ਦੀ ਚੋਰੀ, ਕੁਝ ਵੀ ਇਸ ਤਰ੍ਹਾਂ ਦਾ?
नहीं नहीं, नथिंग सर, कुछ चोरी नहीं हुई। हमारा शटर डैमेज हुआ है जो कि अब हम रिपेयर करवा चुके हैं।
ਜੀ।
जी।
ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ?
जी सर, पुलिस में कंप्लेंट कर दी गई है।